ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ scroll punjab, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਇਸ ਵਕਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹੈਗੇ ਆ। ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ। ਆਏ ਦਿਨ ਐਤਵਾਰ ਇੱਥੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਸੰਗਤਾਂ ਪਹੁੰਚਦੀਆਂ ਹੈਗੀਆਂ ਨੇ। ਸੋ ਇੱਕ ਵਾਰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਸਹਿਯੋਗੀ ਨੂੰ ਕਹਾਂਗਾ ਕਿ ਜ਼ਰੂਰ ਸਾਂਝੀਆਂ ਕੀਤੀਆਂ ਜਾਣ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਪਹੁੰਚਦਾ ਹੈਗਾ ਆ। ਸੋ ਇੱਥੇ ਸਭ ਤੋਂ ਪਹਿਲਾਂ 12 ਵਜੇ ਇਸ ਚੁਪਹਿਰੇ ਦੀ ਸ਼ੁਰੂਆਤ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜ ਜਪਜੀ ਸਾਹਿਬ ਦੀਆਂ ਜਿਹੜੀਆਂ ਬਾਣੀਆਂ ਨੇ ਉਹ ਪੜ੍ਹੀਆਂ ਜਾਂਦੀਆਂ। ਉਸ ਤੋਂ ਬਾਅਦ ਦੋ ਚੌਪਈ ਸਾਹਿਬ ਦੇ ਪਾਠ ਉਹ ਕੀਤੇ ਜਾਂਦੇ ਆ, ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਅਤੇ 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹੀਆਂ ਜਾਂਦੀਆਂ। ਖਾਸ ਕਰਕੇ ਇੱਥੇ ਵੱਡੀ ਗਿਣਤੀ 'ਚ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਦਾ। ਹਰ ਇੱਕ ਸੰਗਤ ਆਪਣੀ ਜਿਹੜੀ ਸੇਵਾ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਹੋਵੇਗੀ। ਹਰ ਇੱਕ ਸੰਗਤ ਦੇ ਹੱਥ ਦੇ ਵਿੱਚ ਪੱਖੀਆਂ ਉਹ ਜ਼ਰੂਰ ਹੋਣਗੀਆਂ, ਤਾਂ ਜੋ ਗਰਮੀ ਜ਼ਰੂਰ ਹੈਗੀ ਹੈ, ਪਰ ਸੰਗਤਾਂ ਦੇ ਵਿੱਚ ਗੁਰੂ ਲਈ ਆਸਥਾ ਇੰਨੀ ਕੁ ਹੈ ਕਿ ਸੜਕ ਤੇ ਬੈਠ ਕੇ gurbani ਦਾ ਆਨੰਦ ਮਾਣ ਰਹੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਭਾਵੇਂ ਜਗ੍ਹਾ ਘੱਟ ਪੈ ਜਾਂਦੀ ਹੈ ਬੈਠਣ ਨੂੰ, ਪਰ ਸੰਗਤਾਂ ਦਾ ਗੁਰੂ ਪ੍ਰਤੀ ਪਿਆਰ ਜਿਹੜਾ ਆ ਉਹ ਕਦੇ ਘੱਟ ਨਹੀਂ ਪੈਂਦਾ। ਸੰਗਤ ਨੂੰ ਜਿੱਥੇ ਜਗ੍ਹਾ ਮਿਲੀ ਉੱਥੇ ਬੈਠ ਕੇ gurbani ਦਾ ਆਨੰਦ ਮਾਣਦੀਆਂ ਹੈਗੀਆਂ ਨੇ। ਸੋ ਗੱਲਬਾਤ ਆਪਾਂ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮਹਾਰਾਜ। ਬਲਜਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਫਤਿਹਗੜ੍ਹ ਚੂੜੀਆਂ ਤੋਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਫਿਰ ਬਾਹਰ ਹੀ ਬੈਠੇ ਹੋ, ਗਰਮੀ ਨਹੀਂ ਲੱਗਦੀ ਇੱਥੇ?
ਨਹੀਂ, ਗਰਮੀ ਗੁਰੂ ਦਾ ਮਹਾਰਾਜ ਦਾ ਸਭ ਕੁਛ ਆ, ਗਰਮੀ ਨਹੀਂ ਲੱਗਦੀ। ਹਾਂ, ਜਦੋਂ ਮਹਾਰਾਜ ਦੇ ਘਰ ਆ ਜਾਈਏ ਨਾ, ਫਿਰ ਨਹੀਂ ਕੁਛ ਵੀ ਹੁੰਦਾ। ਹਾਂ, ਵਧੀਆ।
ਕਿੰਨੀ ਕੁ ਠੰਡਕ ਮਹਿਸੂਸ ਕਰਦੇ ਵੀ ਇੱਥੇ gurbani ਦਾ ਆਨੰਦ ਮਾਣ ਰਹੇ ਹੋ?
ਬਹੁਤ ਵਧੀਆ ਵਾ, ਸੰਗਤ ਬੜੀ ਚੜ੍ਹਦੀ ਕਲਾ 'ਚ ਆ ਮਹਾਰਾਜ ਦੇ 'ਚ। ਹਾਂ।
ਕਿੰਨੇ ਕੁ ਵਜੇ ਆ ਜਾਂਦੇ ਹੋ ਫਿਰ?
ਮੈਂ ਇੱਥੇ 7 ਵਜੇ ਪਹੁੰਚ ਜਾਂਦੀ ਹਾਂ, Darbar Sahib ਪਹੁੰਚਦੀ ਹਾਂ 7 ਵਜੇ।
ਅੱਛਾ, ਫਿਰ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਉਂਦੇ ਹੋ?
ਹਾਂਜੀ, ਉੱਥੋਂ ਹੋ ਕੇ ਫਿਰ ਇੱਥੇ ਆਉਂਦੀ ਹਾਂ, ਮੈਂ ਇੱਥੇ ਆ ਜਾਂਦੀ ਹਾਂ 9 ਵਜੇ।
ਅੱਛਾ, 9 ਵਜੇ ਆ ਜਾਣਾ।
ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਇੱਥੇ ਸਾਰਾ ਚੁਪਹਿਰਾ ਜਦੋਂ ਤੱਕ ਹੁੰਦਾ ਉਦੋਂ ਤੱਕ ਬੈਠਦੇ ਹੋ?
ਹਾਂ, ਨਹੀਂ, ਮੈਂ ਚੁਪਹਿਰਾ ਨਹੀਂ, ਮੈਂ 2 ਕੁ ਵਜੇ ਤੱਕ, 3 ਵਜੇ, 2:30 ਵਜੇ ਤੱਕ ਰਹਿੰਦੀ ਹਾਂ ਨਾ, ਫਿਰ ਚਲੇ ਜਾਈਦਾ ਬਾਹਰ ਨਾ।
ਅੱਛਾ, ਪੰਜ ਜਦੋਂ ਜਪਜੀ ਸਾਹਿਬ ਦੇ ਪਾਠ ਹੁੰਦੇ ਫਿਰ ਉਹ ਪੜ੍ਹ ਕੇ ਤੁਸੀਂ?
ਸੁਖਮਨੀ ਸਾਹਿਬ ਦਾ ਘਰੇ ਆ ਪਹਿਲਾਂ ਕਰ ਲਈਦਾ ਆ ਕੇ। ਹਾਂਜੀ, ਆਣ ਕੇ ਨਾ।
ਹੋਰ ਵੀ ਆਉਂਦਾ ਕੋਈ ਪਰਿਵਾਰ ਚੋਂ?
ਹਾਂ, ਬੇਟਾ ਵੀ ਆਉਂਦਾ ਵਾ ਤੇ ਆਪ ਵੀ ਉਹ ਅੰਮ੍ਰਿਤਧਾਰੀ, ਮੈਂ ਵੀ ਅੰਮ੍ਰਿਤਧਾਰੀ ਹਾਂ, ਤੇ ਬੇਟਾ ਆਉਂਦਾ ਇੱਕ ਦਿਨ ਛੱਡ ਕੇ ਇੱਕ ਦਿਨ Darbar Sahib ਸੇਵਾ ਕਰਦੇ ਨੇ।
ਅੱਛਾ, ਉਹ ਵੀ ਸੇਵਾ ਕਰਦੇ ਨਾਲ।
ਹਾਂਜੀ, ਹਾਂ, ਇਹ ਗੁਰੂ।
ਸੋ ਬਿਲਕੁਲ ਜਿਸ ਤਰੀਕੇ ਨਾਲ ਮਾਤਾ ਜੀ ਉਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਆ ਕੇ ਗਰਮੀ ਨਹੀਂ ਲੱਗਦੀ, gurbani ਪੜ੍ਹਦੇ ਹਾਂ ਠੰਡਕ ਮਹਿਸੂਸ ਹੁੰਦੀ ਹੈ। ਸੋ ਆਪਾਂ ਹੋਰ ਵੀ ਸੰਗਤਾਂ ਨਾਲ ਗੱਲਬਾਤ ਜਿਹੜੀ ਉਹ ਜ਼ਰੂਰ ਕਰਾਂਗੇ, ਕਿਉਂਕਿ ਇਸ ਜਗ੍ਹਾ ਦੇ ਇਤਿਹਾਸ ਨੂੰ ਲੈ ਕੇ ਜ਼ਰੂਰ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਰਹਿੰਦਾ। ਕੀ ਨਾਮ ਮੇਰਾ ਤੁਹਾਡਾ?
ਵੀਰ ਜੀ, ਗੁਰਪ੍ਰੀਤ ਸਿੰਘ।
ਹਰ ਐਤਵਾਰ ਆਉਂਦੇ ਹੋ ਇੱਥੇ?
ਹਾਂਜੀ।
ਸੇਵਾ ਕਰਦੇ ਹੋ ਇੱਥੇ?
ਹਾਂਜੀ।
ਕਾਹਦੀ ਸੇਵਾ ਕਰਦੇ ਹੋ?
ਇੱਥੇ ਗੁਰੂ ਮਹਾਰਾਜ।
ਹਾਂਜੀ, ਨਹੀਂ ਹੁਣ ਕਾਹਦੀ ਸੇਵਾ ਕਰ ਰਹੇ ਇੱਥੇ ਖਲੋਤੇ ਹੋ ਤੁਸੀਂ?
ਗੁਰੂ ਮਹਾਰਾਜ ਦੀ। ਇਹ ਸੇਵਾ ਮਤਲਬ ਕੋਈ ਅੰਦਰ ਨਾ ਜਾਵੇ ਰਸ।
ਸੰਗਤਾਂ ਨੂੰ ਬਿਠਾਉਂਦੇ ਹੋ, ਮੈਨੇਜ ਕਰਦੇ ਹੋ ਸਾਰਾ?
ਹਾਂਜੀ।
ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਇੱਥੇ ਵਧੀਆ।
ਵਧੀਆ ਲੱਗਦਾ। ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹੋ ਨਾਲ?
ਹਾਂਜੀ।
ਹੋਰ ਵੀ ਸੰਗਤਾਂ ਨਾਲ ਜਿਹੜੀ ਗੱਲਬਾਤ ਹੈ ਆਪਾਂ ਜ਼ਰੂਰ ਜਾਰੀ ਰੱਖਾਂਗੇ, ਕਿਉਂਕਿ ਖਾਸ ਕਰਕੇ ਬਾਪੂ ਜੀ ਉਹਨਾਂ ਨਾਲ ਗੱਲ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਨਾਮ ਪਿਆਰਿਓ ਤੁਹਾਡਾ?
ਜਸਵਿੰਦਰ ਸਿੰਘ ਆ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਅਸੀਂ ਆਏ ਜੀ ਮਖੂ ਦੇ ਲਾਗੇ।
ਮੱਖੂ ਲਾਗੋ।
ਹਾਂਜੀ,
ਬੜੀ ਦੂਰੋਂ ਆਉਂਦੇ ਬਾਬਾ ਜੀ ਤੁਸੀਂ।
ਪਹਿਲੀ ਵਾਰੀ ਆਏ ਆ।
ਪਹਿਲੀ ਵਾਰੀ ਆਏ ਹੋ।
ਹਾਂਜੀ,
ਕਿੱਦਾਂ ਪਤਾ ਲੱਗਾ ਇਸ ਸਥਾਨ ਦਾ? ਕਿਹਦੇ ਨਾਲ ਆਏ ਹੋ?
ਅੱਗੇ ਆਉਂਦਾ ਰਹਿੰਦਾ, ਪਰਿਵਾਰ ਆਉਂਦਾ ਰਹਿੰਦਾ। ਮੇਰੇ ਤਾਂ ਚੂਲੇ ਕਰੈਕ ਸੀਗੇ ਤਾਂ ਨਹੀਂ ਆ ਹੁੰਦਾ।
ਅੱਜ ਪਰਿਵਾਰ ਨਾਲ ਆਏ? ਅੱਛਾ, ਤਾਂ ਵੀ ਆਏ ਹੋ ਬਾਪੂ ਜੀ।
ਹਾਂਜੀ, ਅੱਜ ਪਹਿਲੀ ਵਾਰੀ ਆਏ ਤਾਂ ਅਸੀਂ।
ਮਨ ਦੇ ਵਿੱਚ ਆਸਥਾ ਸੀ ਕੋਈ?
ਮਨ ਚ ਆਸ ਬੜੇ ਚਿਰ ਦੀ ਸੀਗੀ ਵੀ ਕਿਤੇ ਬਾਬੇ ਦੇ ਦਰਸ਼ਨ।
ਵਾਹਿਗੁਰੂ। ਕੀਤੇ ਦਰਸ਼ਨ ਦੀਦਾਰੇ ਇੱਥੇ?
ਹਾਂਜੀ ਹਾਂਜੀ, ਕੀਤੇ ਆ ਜੀ।
ਕਿੱਦਾਂ ਦਾ ਲੱਗਾ ਫਿਰ ਇਸ ਜਗ੍ਹਾ ਤੇ ਪਹੁੰਚ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਰੱਬ ਹੀ ਇੱਥੇ ਆ ਜੀ।
ਵਾਹਿਗੁਰੂ ਵਾਹਿਗੁਰੂ, ਕੀ ਬਾਤ ਹੈ।
ਬੜਾ ਮਨ ਨੂੰ ਸਕੂਨ ਹੋਇਆ ਵੇਖ। ਹਾਂਜੀ
ਇੰਨੀਆਂ ਸੰਗਤਾਂ ਜਿਵੇਂ ਸੜਕ ਤੇ ਬੈਠੀਆਂ, ਪਰ ਗਰਮੀ ਹੈ, ਤੁਸੀਂ ਵੀ ਬਾਹਰ ਬੈਠੇ ਹੋ।
ਹਾਂਜੀ ਹਾਂਜੀ, ਬਸ ਸੰਗਤਾਂ ਦੇ ਦਰਸ਼ਨ ਕਰਦੇ ਆ, ਫੇਰ ਪਤਾ ਨਹੀਂ ਕਦੋਂ ਦਰਸ਼ਨ ਹੋਣੇ ਆ।
ਵਾਹਿਗੁਰੂ।
ਮਨ ਵਿੱਚ ਤਮੰਨਾ ਵੀ ਫੇਰ ਆਵਾਂਗੇ। ਹਾਂਜੀ,
ਹਰ ਐਤਵਾਰ ਭਰੋਗੇ ਫਿਰ ਬਾਪੂ ਜੀ ਹਾਜ਼ਰੀ ਤੁਸੀਂ?
ਨਹੀਂ ਇੱਦਾਂ ਬਚਨ ਨਹੀਂ ਆਪਾਂ ਕਰ ਸਕਦੇ, ਕਿਉਂ ਕਦੇ ਆ ਹੁੰਦਾ ਕਦੇ ਨਹੀਂ।
ਜੋ ਗੁਰੂ ਮਹਾਰਾਜ ਦੇ ਬਚਨ।
ਹਾਂਜੀ ਹਾਂਜੀ, ਜਦੋਂ ਕਿਤੇ ਮਹਾਰਾਜ ਨੇ ਫੇਰ ਬਣਾਇਆ ਅੰਜਲ ਹੋਇਆ ਇੱਥੋਂ ਦਾ, ਫੇਰ ਆਵਾਂਗੇ। ਹਾਂਜੀ ਹਾਂਜੀ, ਆ ਜਾਈਏ ਭਾਵੇਂ ਐਤਵਾਰ ਹੀ ਆ ਜਾਈਏ, ਆ ਜਾਈਏ ਤਾਂ। ਹਾਂਜੀ ਹਾਂਜੀ।
ਵਾਹਿਗੁਰੂ ਤੰਦਰੁਸਤੀਆਂ ਬਖਸ਼ਣ। ਸੋ ਬਿਲਕੁਲ ਬਾਪੂ ਜੀ ਹੁਣੀ ਵੀ ਆਏ ਨੇ, ਖਾਸ ਕਰਕੇ ਮਖੂ ਲਾਗੋਂ ਆਏ ਨੇ। ਇਹ ਪਿਆਰ ਗੁਰੂ ਪ੍ਰਤੀ ਜੋ ਸੰਗਤਾਂ ਦਾ ਦੇਖਣ ਨੂੰ ਮਿਲਦਾ। ਹੋਰ ਵੀ ਆਪਾਂ ਗੱਲਬਾਤ ਜਿਹੜੀ ਉਹ ਜ਼ਰੂਰ ਸਾਂਝੀ ਕਰਾਂਗੇ ਸੰਗਤਾਂ ਦੇ ਨਾਲ ਕਿ ਖਾਸ ਕਰਕੇ ਮਾਤਾ ਜੀ, ਕੀ ਨਾਮ ਤੁਹਾਡਾ?
ਪਰਮਜੀਤ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਭਾਜੀ ਇੱਧਰੋਂ ਗੁਰਦਾਸਪੁਰ ਤੋਂ।
ਗੁਰਦਾਸਪੁਰ ਤੋਂ।
ਹਾਂਜੀ ਹਾਂਜੀ ਹਾਂਜੀ।
ਹਰ ਐਤਵਾਰ ਆਉਂਦੇ ਹੋ ਫਿਰ? ਕਿੰਨਾ ਕੁ ਵਧੀਆ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬੜਾ ਆਨੰਦ ਮਿਲਦਾ।
ਕੀ ਆਸਥਾ ਹੁੰਦੀ ਮਨ ਦੇ ਵਿੱਚ?
ਬਾਬਾ ਜੀ ਮੈਨੂੰ ਪਾਸੇ ਦਾ ਨੁਕਸ ਆ।
ਅੱਛਾ,
ਹਾਂਜੀ, ਬਾਬਾ ਜੀ ਮੇਰੀਆਂ ਲੱਤਾਂ ਠੀਕ ਕਰਦਾ।
ਹਾਂ,
ਹਾਂਜੀ, ਮੇਰੀ ਬਾਂਹ ਵੀ ਠੀਕ ਹੈ।
ਠੀਕ ਹੋ ਹੁਣ?
ਹਾਂਜੀ, ਬੜੀ
ਗੁਰੂ ਦੀ ਅਰਦਾਸ ਕਰਦੇ ਹੋ ਇੱਥੇ ਆ ਕੇ?
ਹਾਂਜੀ ਹਾਂਜੀ ਹਾਂਜੀ, ਬੜੀਆਂ ਜੀ।
ਸਿਹਤ ਤੰਦਰੁਸਤ ਹੈ ਹੁਣ? ਵਧੀਆ।
ਹਾਂਜੀ ਹਾਂਜੀ ਹਾਂਜੀ, ਹੋਊਗੀ ਹੌਲੀ ਹੌਲੀ ਹੋ ਜੂਗੀ, ਕਰਨਗੇ ਮਹਾਰਾਜ।
ਚਲੋ ਵਾਹਿਗੁਰੂ, ਬਿਲਕੁਲ ਉਸ ਪਰਮਾਤਮਾ ਨੇ ਤੰਦਰੁਸਤ ਰੱਖਣਾ।
ਹਾਂਜੀ ਹਾਂ, ਸਤਿਗੁਰ ਦਾ ਭਰੋਸਾ।
ਬਿਲਕੁਲ, ਧੰਨਵਾਦ ਧੰਨਵਾਦ।
ਹਾਂਜੀ, ਹਾਂਜੀ।
ਸੋ ਬਿਲਕੁਲ ਜਿਸ ਤਰੀਕੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਸੰਗਤ ਦੇ ਨਾਲ, ਹਰ ਇੱਕ ਸੰਗਤ ਨੂੰ ਜ਼ਰੂਰ ਕੋਈ ਨਾ ਕੋਈ ਆਸ ਹੁੰਦੀ ਹੈ ਇਸ ਦਰ ਤੋਂ। ਜਿਵੇਂ ਮਾਤਾ ਜੀ ਉਹਨਾਂ ਨੇ ਜ਼ਿਕਰ ਕੀਤਾ ਕਿ ਮੈਨੂੰ ਇਹ ਪ੍ਰੋਬਲਮ ਹੈ, ਪਰ ਹੁਣ ਸਿਹਤ ਜਿਹੜੀ ਉਹ ਤੰਦਰੁਸਤ ਰਹਿੰਦੀ ਹੈ। ਸੋ ਇਸ ਜਗ੍ਹਾ ਤੇ ਗੁਰੂ ਪ੍ਰਤੀ ਪਿਆਰ ਜਿਹੜਾ ਆ ਉਹ ਜ਼ਰੂਰ ਆਏ ਦਿਨ ਸੰਗਤ ਦੇ ਹਿਰਦਿਆਂ ਦੇ ਵਿੱਚ ਵੱਧਦਾ ਜਾ ਰਿਹਾ, ਕਿਉਂਕਿ ਗੁਰੂ ਪ੍ਰਤੀ ਪਿਆਰ ਜਦੋਂ ਆਪਾਂ gurbani ਨੂੰ ਪੜ੍ਹਦੇ ਹਾਂ ਤਾਂ gurbani ਦੀ ਜਿਹੜੀ ਸ਼ਕਤੀ ਆ ਉਹ ਆਪੇ ਕੋਤਕ ਵਰਤਾਉਂਦੀ ਆ। ਸੋ ਇੱਕ ਵਾਰ ਤਸਵੀਰਾਂ ਦੇਖੋ ਇਹ ਗੁਰਦੁਆਰਾ ਸਾਹਿਬ ਦੀਆਂ। ਹੁਣ ਕੁਝ ਹੀ ਪਲਾਂ ਦੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋਣਗੇ। ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਭਾਵੇਂ ਅੰਦਰ ਬੈਠੀਆਂ ਨੇ ਜਾਂ ਬਾਹਰ ਜੋ ਸੜਕ ਤੇ ਬੈਠੀਆਂ ਨੇ, ਉਹ ਇਸ gurbani ਦਾ ਆਨੰਦ ਮਾਣਦੀਆਂ ਨੇ। ਸੋ ਗੱਲਬਾਤ ਆਪਾਂ ਹੋਰ ਸੰਗਤਾਂ ਦੇ ਨਾਲ ਕਰਾਂਗੇ, ਜਾਣਾਂਗੇ ਇੱਥੋਂ ਦੇ ਇਤਿਹਾਸ ਨੂੰ ਲੈ ਕੇ ਕਿ ਆਖਰ ਇਸ ਜਗ੍ਹਾ ਤੇ ਪਹੁੰਚਦੇ ਨੇ। ਵੀਰੇ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਪਿਆਰੇ ਤੁਹਾਡਾ?
ਵੀਰ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੇਰਾ ਜ਼ਿਲ੍ਹਾ ਪਟਿਆਲਾ ਜੀ, ਸ਼ਹਿਰ ਪਾਤੜਾਂ ਜੀ।
ਅੱਛਾ, ਐਡੀ ਦੂਰੋਂ ਆਉਂਦੇ ਹੋ, ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਰ ਐਤਵਾਰ ਮੈਂ ਨਹੀਂ ਆਂਦਾ ਜੀ, ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਜੇ ਮਹਾਰਾਜ ਤਰਸ ਕਰਦੇ ਆ ਤਾਂ ਇੱਥੇ ਹਾਜ਼ਰੀ ਭਰਾ ਲੈਂਦੇ ਆ, ਨਹੀਂ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸਭ ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ।
ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਜਗ੍ਹਾ ਤੇ? ਕਿਉਂਕਿ ਅੰਦਰ ਫਿਲਹਾਲ ਜਗ੍ਹਾ ਨਹੀਂ ਹੁੰਦੀ ਬੈਠਣ ਨੂੰ, ਪਰ ਸੰਗਤਾਂ ਜਿੱਥੇ ਜਗ੍ਹਾ ਬੈਠਣ ਨੂੰ ਮਿਲਦੀ ਹੈ, ਚਾਹੇ ਸੜਕ ਤੇ ਜਾਂ ਚਾਹੇ ਉੱਪਰ ਛੱਤ ਤੇ, ਪਰ ਗਰਮੀ ਹੋਵੇ, ਪਰ ਸੰਗਤਾਂ ਦੇ ਮਨ ਦੇ ਵਿੱਚ ਇੰਨਾ ਕੁ ਪਿਆਰ ਹੈ।
ਇਹ ਜੇ ਕਿਸੇ ਨੇ ਜਾਗ ਦੀ ਮਿਸਾਲ ਵੈਸੇ ਸੁਣਨ ਚ ਆਂਦਾ ਹੁੰਦਾ ਵੀ ਅਸੀਂ ਸੱਚਖੰਡ ਕਦੇ ਦੇਖਿਆ ਨਹੀਂਗਾ ਜਾਂ ਕਿਸੇ ਨੇ ਸੁਣਿਆ, ਮੈਂ ਕਹਿੰਦਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਇੱਕ ਵਾਰ ਹਾਜ਼ਰੀ ਭਰ ਦਿਓ। ਜਿਹਨੇ ਸੱਚਖੰਡ ਦੇਖਣਾ ਆ, ਸੰਗਤਾਂ ਦੇ ਵਿੱਚੋਂ ਸੱਚਖੰਡ ਦੀ ਨਜ਼ਰ ਤੁਹਾਨੂੰ ਜ਼ਰੂਰ ਝਾਤੀ ਪੈ ਜਾਊਗੀ, ਜਿੱਥੇ ਮਹਾਰਾਜ ਨੇ ਕਿਹਾ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੈ, ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਵੀ ਇੱਥੇ ਗੁਰੂ ਦੇ ਦਰਸ਼ਨ ਵੀ ਕਰ ਸਕਦੇ ਹੋ, ਜਿੱਥੇ ਮਹਾਰਾਜ ਨੇ ਇਹ ਕਿਹਾ ਵੀ ਸੰਗਤ ਦੇ ਵਿੱਚ ਪਰਮਾਤਮਾ, ਇੱਥੇ ਤੁਸੀਂ ਆਨੰਦ ਦੇਖ ਸਕਦੇ ਹੋ, ਸੰਗਤ ਦਾ ਇਕੱਠ ਤੇ ਸੰਗਤ ਦਾ ਪਿਆਰ, ਵੀ ਜਿੱਥੇ ਸੰਗਤ ਨੂੰ ਧੁੱਪੇ ਛਾਵੇਂ ਜਗ੍ਹਾ ਮਿਲ ਜੇ ਤਾਂ ਸੰਗਤ ਉੱਥੇ ਹੀ ਚੌਂਕੜਾ ਲਾ ਕੇ ਬਹਿ ਸਕਦੀ ਹੈ। ਮੈਂ ਨਹੀਂ ਕਦੇ ਵੀ ਦੇਖਿਆ ਸੀ, ਮੇਰੀ 27 ਸਾਲ ਉਮਰ ਹੋ ਗਈ ਆ, ਪਰ ਮਹਾਰਾਜ ਸਾਹਿਬ ਤਰਸ ਕਰਦੇ ਆ, ਹਾਜ਼ਰੀ ਭਰਾ ਲੈਂਦੇ ਆ ਉਰੇ, ਪਰ ਮੈਂ ਸੱਚਖੰਡ ਹੀ ਜਾਣੂਗਾ ਵੀ ਜਿੱਥੇ ਸੱਚਖੰਡ ਵਸੈ ਨਿਰੰਕਾਰ, ਘਰ ਘਰ ਵੇਖੈ ਨਦਰ ਨਿਹਾਲ। ਮੈਂ ਇੰਨਾ ਕੁ ਨਿਹਾਲ ਹੋ ਜਾਂਦਾ ਕਿ ਗੁਰੂ ਪਾਤਸ਼ਾਹ ਸਭ ਨੂੰ ਜੋ ਹਾਜ਼ਰੀ ਭਰਦੀਆਂ ਸੰਗਤਾਂ ਇੱਥੇ ਸਾਰਿਆਂ ਦੀਆਂ ਹਾਜ਼ਰੀਆਂ ਮਹਾਰਾਜ ਪ੍ਰਵਾਨ ਕਰਨ।
ਅੱਛਾ ਪਿਆਰਿਓ, ਸੋਸ਼ਲ ਮੀਡੀਆ ਤੇ ਕਈ ਤੁਸੀਂ ਐਸੇ ਪ੍ਰਚਾਰਕ ਦੇਖੇ ਹੋਣੇ ਆ ਜੋ ਇਸ ਚੁਪਹਿਰੇ ਦਾ ਵਿਰੋਧ ਕਰਦੇ ਨੇ ਕਿ ਆਖਰ ਲੋਕ ਪਖੰਡ ਕਰ ਰਹੇ ਆ, ਇਹ ਬਾਣੀ ਬਾਕੀ ਦਿਨ ਵੀ ਪੜ੍ਹੀ ਜਾ ਸਕਦੀ ਆ, ਐਤਵਾਰ ਹੀ ਕਿਉਂ? ਸੋ ਇਹ ਦਿਨ ਵੀ ਕਹਿੰਦੇ ਲੋਕੀ ਇਤਰਾਜ਼ ਕਰਦੇ, ਕਈ ਪ੍ਰਚਾਰਕ ਇਹੋ ਜਿਹੇ ਨੇ, ਸੋ ਉਹਨਾਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ?
ਦੇਖੋ ਵੀਰ ਜੀ, ਸੰਡੇ ਬਣਾਇਆ ਗਿਆ ਜੋ ਜਿੱਦਾਂ ਆਪਣਾ ਸੰਗਰਾਂਦ ਹੋ ਗਈ, ਮੱਸਿਆ ਹੋ ਗਈ, ਦਸਵੀਂ ਹੋ ਗਈ, ਪੁੰਨਿਆ ਹੋ ਗਈ, ਪੰਚਮੀਆਂ ਹੋ ਗਈਆਂ, ਜਿੱਦਾਂ ਇਹ ਇੱਕ ਵਿਸ਼ਾ ਸੰਗਤ ਨੂੰ ਜੋੜਨ ਦਾ। ਅਸੀਂ ਹੋਰ ਉਪਰਾਲੇ ਵੀ ਬਹੁਤ ਸਾਰੇ ਕਰਦੇ ਹਾਂ। ਇਹ ਸੰਡੇ ਦਾ ਜਿਹੜਾ ਦਿਨ ਰੱਖਿਆ ਗਿਆ ਕਿਉਂਕਿ ਹਰ ਇੱਕ ਬੰਦੇ ਨੂੰ ਛੁੱਟੀ ਹੁੰਦੀ ਆ, ਹਰ ਇੱਕ ਭੈਣ, ਮੇਰੀ ਭੈਣ ਜੋ ਜੌਬ ਕਰਦੇ ਆ ਜਾਂ ਕਿਤੇ ਵੀ ਡਿਪਾਰਟਮੈਂਟ ਦੇ ਵਿੱਚ ਆ, ਕਿ ਮਹਾਰਾਜ ਦੇ ਅਸੀਂ ਜੱਸ ਨਹੀਂ ਗਾ ਸਕਦੇ? ਇਕੱਠੇ ਹੋ ਕੇ ਗੁਰੂ ਦਾ ਪ੍ਰਚਾਰ ਹੀ ਗਾ ਰਹੇ ਆ ਨਾ। ਜਿੱਥੇ ਸਾਨੂੰ ਸਿਆਣਿਆਂ ਤੋਂ ਰੋਕਿਆ ਜਾਂਦਾ, ਜੋ ਸਾਡੇ ਹੋਰ ਵੀ, ਮੈਂ ਨਹੀਂ ਕਿਸੇ ਨੂੰ ਨਿੰਦਣਯੋਗ ਨਹੀਂ ਕਰੂੰਗਾ, ਪਰ ਅਸੀਂ ਇਕੱਠੇ ਹੋ ਕੇ ਇੱਕ ਬਾਣੀ ਦੇ ਵਿੱਚ ਸਭ ਨੂੰ ਜੋੜ ਤਾਂ ਸਕਦੇ ਆ ਨਾ ਇੱਕ ਜਗ੍ਹਾ ਦੇ ਉੱਪਰ, ਉਹ ਚੁਪਹਿਰੇ ਦੇ ਰੂਪ ਦੇ ਵਿੱਚ। ਦੇਖੋ, ਜੋ ਇੱਥੇ ਆਇਆ ਨਹੀਂ ਉਹਨੂੰ ਤਾਂ ਕੁਝ ਪਤਾ ਨਹੀਂ, ਘਰ ਬਹਿ ਕੇ ਤਾਂ ਜੋ ਮਰਜ਼ੀ ਤੁਸੀਂ ਗੱਲਾਂ ਕਰ ਸਕਦੇ ਹੋ, ਪਰ ਮੈਂ ਕਹਿੰਦਾ ਕਿ ਤੁਸੀਂ ਆਨੰਦ ਇੱਥੋਂ ਦਾ ਆ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਚੁਪਹਿਰਾ ਸਾਹਿਬ ਦਾ ਕੀ ਮੀਨਿੰਗ ਆ, ਕੀ ਮਤਲਬ ਆ, ਕੀ ਇੱਥੇ ਸੰਗਤ ਨੂੰ ਬਰਕਤਾਂ ਮਿਲਦੀਆਂ ਨੇ, ਕੀ ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਸੰਗਤਾਂ ਦੀਆਂ ਦਰੋਂ ਮਨੋਕਾਮਨਾ ਪੂਰੀਆਂ ਕਰਦੇ ਆ।
ਪਾਰ ਬ੍ਰਹਮ ਸ਼ਰਨਾਈ, ਜੋ ਕਿਰਤ ਹਮਾਰੇ ਨਾਮ ਕਾ ਦੁੱਖ ਲੱਗਿਆ ਨਾ ਭਾਈ। ਜੋ ਕਿ ਸਾਡੀ ਟੀਮ ਵੀ ਆ, ਉਰੇ ਵੀਰ ਹੋਣੀ ਸੇਵਾ ਕਰ ਰਹੇ ਆ, ਵੀਰ ਦਲਦੀਪ ਸਿੰਘ ਅੰਬਾਲਾ, ਜੋ ਕਿ ਅਸੀਂ ਦਸਤਾਰ ਦਾ ਪ੍ਰਚਾਰ ਕਰਦੇ ਆ। ਵੈਸੇ ਤੁਸੀਂ ਵੀਰ ਨੂੰ ਸੋਸ਼ਲ ਮੀਡੀਆ ਤੇ ਹਮੇਸ਼ਾ ਦੇਖਦੇ ਹੀ ਹੋ, ਵੀਰ ਟ੍ਰੈਂਡਿੰਗ ਦੇ ਵਿੱਚ ਹੁੰਦੇ ਆ, ਜਦੋਂ ਮਰਜ਼ੀ ਤੁਸੀਂ ਇੰਸਟਾ ਖੋਲ ਲਓ। ਕੁਝ ਵੀਰ ਜੀ ਵੀ ਤੁਹਾਡੇ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਇੱਥੇ ਹਾਜ਼ਰੀ ਭਰਦੇ ਹੋ, ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ?
ਵਾਹਿਗੁਰੂ ਜੀ ਕੀ ਫਤਿਹ।
ਐਡਾ ਵੱਡਾ ਦਰ ਆ ਬਾਬਾ ਜੀ ਦਾ, ਅੱਜ ਵਿਦੇਸ਼ਾਂ ਤੋਂ ਵੀ ਸੰਗਤਾਂ ਆਉਂਦੀਆਂ।
ਵੀਰੇ, ਬਹੁਤ ਵਧੀਆ ਲੱਗਦਾ। ਦੇਖੋ, ਸੰਗਤਾਂ ਤਾਂ ਆਉਂਦੀਆਂ ਨੇ ਬਾਹਰੋਂ। ਜਦੋਂ ਅਸੀਂ ਚਾਰ ਪੰਜ ਸਾਡੇ ਜਿਹੜੇ ਵੀਰ ਨੇ ਗਰੁੱਪ, ਸਰਦਾਰ ਵੀਰ ਨੇ, ਆਪਾਂ ਚਾਰ ਪੰਜਾਂ ਦਾ ਗਰੁੱਪ ਆ ਸਾਡਾ ਆਜ਼ਾਦ, ਆਪਾਂ ਸੇਵਾ ਕਰਦੇ ਹਾਂ, ਕੋਈ ਗਰੁੱਪ ਨਹੀਂ, ਕੋਈ ਸਾਡਾ ਸੰਸਥਾ ਨਹੀਂ ਹੈਗੀ। ਤੇ ਜਦੋਂ ਵੀ ਚਾਰ ਵੀਰ ਆਉਂਦੇ ਆ ਤੇ ਦੂਰੋਂ ਜਦੋਂ ਸੰਗਤ ਆਪਣਾ ਦੇਖਦੀ ਆ, ਦੂਰੋਂ ਦਸਤਾਰਾਂ ਵੱਡੀਆਂ ਸਜਾਈਆਂ ਹੁੰਦੀਆਂ ਤੇ ਦਸਤਾਰਾਂ ਦੂਰੋਂ ਵਿਖਦੀਆਂ ਨੇ, ਤੇ ਵੱਡੀ ਵੱਡੀ ਦਸਤਾਰਾਂ ਸਜਾਉਂਦੇ ਆ, ਪੇਚ ਬਣਾਉਂਦੇ ਆ, ਵੱਟ ਬਣਾਉਂਦੇ ਆ, ਸੰਗਤ ਦੂਰੋਂ ਵੇਖਦੇ ਵੀ ਸਾਬਤ ਸੂਰਤ ਦਸਤਾਰ ਵਾਲੇ ਮੁੰਡੇ ਆ ਰਹੇ ਆ। ਤੇ ਸਾਡਾ ਮੇਨ ਮੋਟੋ ਆਹੀ ਆ ਵੀ ਸਾਬਤ ਸੂਰਤ ਦਸਤਾਰ ਸਿਰਾ। ਤੇ ਇਹਦੇ ਰਾਹੀਂ ਆਪਾਂ ਦਸਤਾਰ ਦੇ ਰਾਹੀਂ ਜਿਹੜੇ ਨੌਜਵਾਨ ਵੀਰ ਨੇ ਉਹਨਾਂ ਨੂੰ ਆਪਾਂ ਸੰਦੇਸ਼ ਦੇਣਾ ਚਾਹੁੰਦੇ ਆ ਵੀ ਗੁਰਦੁਆਰੇ ਜੇਕਰ ਤੁਸੀਂ ਆਉਂਦੇ ਹੋ ਤੇ ਸਿੰਘ ਸਜੋ ਤੇ ਅੱਗੇ ਆਪਣਾ ਜਿਹੜੀ ਦਸਤਾਰ ਆ ਉਹਨੂੰ ਅੱਗੇ ਲੈ ਕੇ ਜਾਓ ਤੁਸੀਂ। ਤੇ ਅਸੀਂ ਇੱਕ ਹੋਰ ਨਵੀਂ ਚੀਜ਼ ਐਡ ਕੀਤੀ ਹੈ ਇਹਦੇ 'ਚ ਵੀ ਜਿਹੜੇ ਵੀ ਨੌਜਵਾਨ ਵੀਰ 10 ਤੋਂ 15 ਵੀਰ ਇੱਕ ਪਿੰਡ ਦੇ ਵਿੱਚ ਜਿਹੜੇ ਕੇਸ ਰੱਖਣ ਦਾ ਪ੍ਰਣ ਕਰਨਗੇ, ਸਰਦਾਰ ਬਣਨਾ ਜਿਹਨੇ ਦਾੜੀ ਕੇਸ ਪ੍ਰਕਾਸ਼ ਕਰਨਾ ਜਿਨ੍ਹਾਂ ਨੇ, ਤੇ ਉੱਥੇ ਆਪਾਂ ਫ੍ਰੀ ਸਿਖਲਾਈ ਦੇਵਾਂਗੇ। ਦੁਨੀਆ ਦੇ ਜਿਹੜਾ ਵੀ ਕੋਣਾ ਹੋਏ, ਜਿਹੜਾ ਵੀ ਪਿੰਡ ਕਸਬਾ ਹੋਏ, ਜਿਹੜਾ ਵੀ ਸ਼ਹਿਰ ਹੋਏ, ਸਾਡੀ ਜਿਹੜੀ ਟੀਮ ਆ, ਜਿਹੜੇ ਆਪਾਂ ਚਾਰ ਵੀਰ ਆ, ਸਾਬਤ ਸੁਰਤ ਦਸਤਾਰ ਸਿਰਾ, ਚਾਰੋਂ ਵੀਰ ਨੇ ਜਿਹੜੇ ਉਹ ਉੱਥੇ ਜਾ ਕੇ ਸੇਵਾ ਦੇਣਗੇ।
ਆਪਣਾ ਸੰਪਰਕ ਨੰਬਰ ਦੱਸ ਦਿਓ ਜੇ ਕਿਸੇ ਨੇ।
ਸੰਪਰਕ ਨੰਬਰ ਆ ਵੀਰ ਦੱਸਣਗੇ ਤੁਹਾਨੂੰ।
ਹਾਂਜੀ, ਇਹ ਨਹੀਂ ਹੈਗਾ ਪੰਜਾਬ, ਪੂਰਾ ਹਿੰਦੁਸਤਾਨ ਦੇ ਵਿੱਚ ਤੁਸੀਂ ਕਿਹੜੀ ਵੀ ਜਗ੍ਹਾ, ਕਿਉਂਕਿ ਨਹੀਂ ਤਾਂ ਪਹਿਲਾਂ ਸਾਨੂੰ ਪਿੰਡਾਂ ਦੇ ਵਿੱਚੋਂ ਐਦਾਂ ਸੁਣਨ ਨੂੰ ਮਿਲਦਾ ਹੁੰਦਾ ਸੀ ਵੀ ਵੀਰ ਜੀ ਸਾਨੂੰ ਦਸਤਾਰ ਸਜਾਉਣੀ ਨਹੀਂ ਆਉਂਦੀ, ਅਸੀਂ ਇਸ ਕਰਕੇ ਕੇਸ ਕਤਲ ਕਰਤੇ। ਅਸੀਂ ਉਹ ਵੀਰਾਂ ਲਈ ਇੱਕ ਆਪਦੇ ਟੀਮ ਦੇ ਰਾਹੀਂ, ਜਰੀਏ ਰਾਹੀਂ ਇੱਕ ਵਧੀਆ ਚੀਜ਼ ਸੋਚੀ ਆ ਵੀ ਕਿਤੇ ਵੀ ਵੀਰ 10, 15, 20, 25, 30 ਵੀਰ ਕੇਸ ਰੱਖਣ ਦਾ ਪ੍ਰਣ ਕਰਨ, ਉਹਨਾਂ ਲਈ ਅਸੀਂ ਬਿਲਕੁਲ ਹੀ ਫ੍ਰੀ, ਕੋਈ ਚਾਰਜ ਨਹੀਂ ਆ, ਕਿਉਂਕਿ ਉਹ ਸਿੱਖੀ ਸਰੂਪ ਦੇ ਵਿੱਚ ਆਣ, ਦਾੜੇ ਪ੍ਰਕਾਸ਼ ਦੇ ਨਾਲ ਆਣ। ਜਿੱਦਾਂ ਹੁਣ ਤੁਹਾਡਾ ਦਾੜਾ ਬਹੁਤ ਸੋਹਣਾ ਲੱਗ ਰਿਹਾ, ਦਸਤਾਰ ਸਜੀ। ਸਾਨੂੰ ਵੀ ਇਹ ਹੁੰਦਾ ਕਿ ਜਿਹੜੇ ਕਟਿੰਗ ਵਾਲੇ ਵੀਰ ਆ, ਕਿਉਂਕਿ ਅਸੀਂ ਇਹਨਾਂ ਨੂੰ ਓਏ ਜਾਂ ਹੈਲੋ ਕਹਿ ਕੇ ਤਾਂ ਬੁਲਾ ਸਕਦੇ ਆ, ਪਰ ਇਹਨਾਂ ਨੂੰ ਸਤਿਕਾਰ ਨਹੀਂ ਦੇ ਸਕਦੇ। ਅਸੀਂ ਤੁਹਾਨੂੰ ਕੀ ਕਹਾਂਗੇ? ਦਸਤਾਰ ਬੰਨੀ ਹੋਊਗੀ, ਵੀਰ ਜੀ ਗੱਲ ਸੁਣਿਓ, ਸਰਦਾਰ ਜੀ ਗੱਲ ਸੁਣਿਓ, ਸਰਦਾਰ ਜੀ ਆਹ ਸੀਟ ਆ ਤੁਹਾਡੇ ਲਈ, ਸਰਦਾਰ ਜੀ ਹਰ ਇੱਕ ਲਫ਼ਜ਼ ਤੁਹਾਡਾ ਸਤਿਕਾਰ ਆ, ਕਿਉਂਕਿ ਜਿੱਥੇ ਮਹਾਰਾਜ ਨੇ ਸਾਨੂੰ ਤਾਜ ਬਖਸ਼ਿਆ ਹੋਇਆ ਦਸਤਾਰ, ਸਾਬਤ ਸੂਰਤ ਦਸਤਾਰ ਸਿਰਾ, ਨਾ ਪਾਕ ਪਾਕ ਹੈ ਅਧੂਰ ਅਦੀਸਾ। ਗੁਰੂ ਪਾਤਸ਼ਾਹ ਨੇ ਇਹ ਕਹਿਤਾ ਵੀ ਮੇਰਾ ਸਿੱਖ ਲੱਖਾਂ ਦੇ ਵਿੱਚੋਂ ਪਹਿਚਾਣਿਆ ਜਾਂਦਾ, ਉਹਨੂੰ ਦੱਸਣ ਦੀ ਲੋੜ ਨਹੀਂ ਆ। ਪਰ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਕਿ ਸਾਡੇ ਕਟਿੰਗ ਵਾਲੇ ਵੀਰਾਂ ਨੂੰ, ਤੁਸੀਂ ਹੈਗੇ ਸਾਡੇ ਪੰਜਾਬ ਦੇ ਹੀ ਹੋ, ਪਰ ਤੁਸੀਂ ਪੰਜਾਬ ਦੇ ਵਿੱਚ ਰਹਿਣ ਦੇ ਕਹਾਣ ਦੇ ਲਾਇਕ ਨਹੀਂ ਆ, ਕਿਉਂਕਿ ਤੁਸੀਂ ਭਈਏ ਤਾਂ ਕਹਾ ਸਕਦੇ ਹੋ ਪਰ ਪੰਜਾਬੀ ਨਹੀਂ ਕਹਾ ਸਕਦੇ। ਕਿਉਂਕਿ ਮੈਂ ਕਹਿੰਦਾ ਜੇ ਅਸੀਂ ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਹਾਂ, ਤਾਂ ਤੁਹਾਡੇ ਸਿਰ ਤੇ ਰੁਮਾਲਾਂ ਤੇ ਟੋਪੀਆਂ ਨਹੀਂ ਹੋਣੀਆਂ ਚਾਹੀਦੀਆਂ। ਜੇ ਤੁਸੀਂ ਗੁਰੂ ਘਰ ਵੀ ਆਏ ਹੋ ਤਾਂ ਦਸਤਾਰ ਸਜਾ ਕੇ ਆਓ, ਤਾਂ ਹੀ ਸਾਨੂੰ ਕਿਹਾ ਜਾਊਗਾ ਸਰਦਾਰ ਜੀ, ਵੀਰ ਜੀ, ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਕੱਲ੍ਹ ਨੂੰ ਦਾੜ੍ਹੀ ਵੀ ਰੱਖੋ, ਅੰਮ੍ਰਿਤ ਵੀ ਛਕੋ। ਅਸੀਂ ਨਹੀਂ ਕਹਿੰਦੇ ਵੀ ਨਾਲ ਦੀ ਨਾਲ ਅੰਮ੍ਰਿਤ ਛਕੋ, ਪਰ ਜਦੋਂ ਤੁਸੀਂ ਦਾੜ੍ਹੀ ਤੇ ਦਾੜੇ ਨਾਲ ਬਾਣੇ ਨਾਲ ਜੁੜ ਗਿਆ ਤਾਂ ਪਾਤਸ਼ਾਹ ਐਦਾਂ ਬਾਂਹ ਫੜ ਲੈਂਦੇ ਆ। ਉਹ ਪਾਤਸ਼ਾਹ ਹੀ ਜਾਣਦੇ ਆ, ਮੈਂ ਨਹੀਂ ਜਾਣਦਾ। ਉਹ ਆਪਦੇ ਆਪ ਹੀ ਚਰਨਾਂ ਨਾਲ ਜੋੜ ਲੈਂਦੇ ਆ। ਵੀ ਜਿਹੜੇ ਕਹਿੰਦੇ ਆ ਵੀ ਅਸੀਂ ਵੀਰ ਜੀ ਹਲੇ ਕਰਾਂਗੇ ਉਪਰਾਲਾ, ਇਹ ਉਮਰ ਦਾ ਕੋਈ ਅੰਦਾਜ਼ਾ ਨਹੀਂ ਆ। ਜੇ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ, ਸਾਨੂੰ ਪਿੰਡਾਂ ਦੇ ਵਿੱਚ ਅਸੀਂ ਕੈਂਪ ਲਾਉਣ ਜਾਂਦੇ ਆ, ਉਦੋਂ ਇਹ ਗੱਲ ਕਹਿੰਦੇ ਆ ਸਾਡੀ ਹਲੇ ਉਮਰ ਨਹੀਂ ਹੈਗੀ ਨਾਮ ਸਿਮਰਨ ਕਰਨ ਦੀ ਤੇ ਦਸਤਾਰ ਸਜਾਉਣ ਦੀ, ਵੀ ਅਸੀਂ ਪਿੱਛੇ ਜਾ ਕੇ ਸਜਾਵਾਂਗੇ। ਪਿੱਛਾ ਕਿਹਨੇ ਦੇਖਿਆ ਵੀਰ ਜੀ? ਅੱਗੇ ਵਿਚਾਰਾਂਗੇ, ਕਿਉਂਕਿ ਆਹ ਸਾਹ ਜਿਹੜਾ ਆ ਗਿਆ ਉਹਦੀ ਵਾਪਸ ਆਉਣ ਦੀ ਕੋਈ ਮਿਆਦ ਨਹੀਂ ਹੈਗੀ।
ਸੋਚਾਂਗੇ, ਵਿਚਾਰ ਕਰਾਂਗੇ।
ਪਰ ਜਿਹੜਾ ਅਸੀਂ ਮਹਾਰਾਜ ਦੇ ਚਰਨਾਂ ਦੇ ਵਿੱਚ ਮਹਾਰਾਜ ਦੀ ਖੁਸ਼ੀ ਲੈ ਲਈਏ, ਉਹ ਭਾਵੇਂ ਇੱਕ ਮਹਾਰਾਜ ਖਿਣ ਖਿਣ ਦੇ ਵਿੱਚ ਵਰਤਦੇ ਆ, ਉਹ ਜਦੋਂ ਵੀ ਦੇ ਸਕਦੇ ਆ ਸਾਨੂੰ ਖੁਸ਼ੀ। ਪਰ ਮਹਾਰਾਜ ਕਹਿੰਦੇ ਆ ਬਾਣੀ ਬਾਣਾ ਸਿੰਘ ਪਛਾਣੂ, ਨਾਮ ਗੁਰੂ ਕਾ ਪੰਛੀ ਜਾਣੂ। ਜਿੱਥੇ ਮਹਾਰਾਜ ਨੇ ਇਹ ਵਚਨ ਕਿਹਾ, ਪਰ ਉੱਥੇ ਇਹ ਵੀ ਕਿਹਾ ਸਾਬਤ ਸੂਰਤ ਰੱਬ ਦੀ ਭੰਨੈ ਬੇਈਮਾਨ, ਕਿਉਂਕਿ ਜਿਹੜਾ ਕੋਈ ਦਾੜਾ ਕਟਾਊਗਾ ਉਹ ਬੇਈਮਾਨ ਹੋਊਗਾ, ਮਹਾਰਾਜ ਦਾ ਪਿਆਰਾ ਨਹੀਂ ਹੋਊਗਾ। ਜਿੱਥੇ ਮਹਾਰਾਜ ਨੇ ਸੰਪਰਕ ਨੰਬਰ ਇਹ ਆ ਜੀ ਸਾਡਾ, ਕਿਸੇ ਵੀ ਜਗ੍ਹਾ ਦੇ ਉੱਪਰ ਤੁਸੀਂ ਕੈਂਪ ਲਗਾਉਣਾ ਚਾਹੁੰਦੇ ਹੋ, 98771 88788।
ਆਪਣਾ ਸੰਪਰਕ ਨੰਬਰ ਜ਼ਰੂਰ।
ਇਹਦੇ ਉੱਪਰ ਤੁਸੀਂ ਕਿਤੇ ਵੀ ਕਨੈਕਟ ਕਰਕੇ ਸਾਨੂੰ ਕਦੇ ਵੀ ਯਾਦ ਕਰ ਸਕਦੇ ਹੋ। ਸਾਡੀ ਚਾਰ ਵੀਰਾਂ ਦੀ ਟੀਮ ਆ, ਜੋ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ। ਜੇ ਪੇਜ ਦੇਖਣਾ ਚਾਹੁੰਦੇ ਹੋ, ਦਲਦੀਪ ਅੰਬਾਲਾ, ਅੰਮ੍ਰਿਤਪਾਲ ਸਿੰਘ 1313, ਮਹਿਤਾਬ ਸਿੰਘ ਟਰਬਨ ਕਿੰਗ, ਗੁਰਚੈਲ ਸਿੰਘ ਚੰਡੀਗੜ੍ਹ, ਜੋ ਕਿ ਇਹਦੇ ਉੱਪਰ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਸਾਰੇ ਵੀਰਾਂ ਨਾਲ ਕਨੈਕਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੋ ਬਿਲਕੁਲ ਬਹੁਤ ਵਧੀਆ ਸੁਨੇਹਾ ਵੀਰ ਉਹਨਾਂ ਨੇ ਦਿੱਤਾ। ਖਾਸ ਕਰਕੇ ਇਸ ਜਗ੍ਹਾ ਤੇ ਜ਼ਰੂਰ ਸੰਗਤਾਂ ਵੱਡੀ ਗਿਣਤੀ 'ਚ ਹਾਜ਼ਰੀਆਂ ਭਰਨ ਪਹੁੰਚਦੀਆਂ ਹੈਗੀਆਂ ਨੇ। ਉੱਥੇ ਹੀ ਇਹ ਵੀਰ ਹੋਣਾਂ ਵੱਲੋਂ ਖਾਸ ਉਪਰਾਲਾ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜੇਕਰ ਕੋਈ ਵੀ ਸੰਗਤ ਆਪਣੇ ਪਿੰਡ ਸ਼ਹਿਰ ਦੇ ਵਿੱਚ ਕੈਂਪ ਲਵਾਉਣਾ ਚਾਹੁੰਦੀ ਹੋਵੇ ਤਾਂ ਵੀਰ ਹੋਣਾਂ ਨੂੰ ਸੰਪਰਕ ਕਰੋ, ਤਾਂ ਜੋ ਅੱਜ ਜੋ ਪੰਜਾਬ ਦੇ ਵਿੱਚ ਸਿੱਖੀ ਦਾ ਘਾਣ ਹੋ ਰਿਹਾ, ਅੱਜ ਸੁੰਦਰ ਸੁੰਦਰ ਦਸਤਾਰਾਂ ਸਿਰ ਤੇ ਸਜਾ ਕੇ ਅਤੇ ਦਾੜੇ ਪ੍ਰਕਾਸ਼ ਕਰਕੇ ਪੰਜਾਬ ਦੀ ਇੱਕ ਚੰਗੀ ਪਹਿਚਾਣ ਬਣਾਈ ਹੈ। ਸੋ ਵੱਡੀ ਗਿਣਤੀ 'ਚ ਸੰਗਤਾਂ ਇਸ ਐਤਵਾਰ ਦੇ ਦਿਨ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ। ਆਏ ਦਿਨ ਐਤਵਾਰ ਦੀ ਜੇਕਰ ਗੱਲ ਕਰਾਂ ਤਾਂ ਸੰਗਤਾਂ ਦਾ ਜਿਹੜਾ ਇਕੱਠ ਆ ਉਹ ਵੱਧਦਾ ਹੋਇਆ ਦੇਖਣ ਨੂੰ ਮਿਲਦਾ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਕੈਮਰਾਮੈਨ ਆਜ਼ਾਦ ਦੇ ਨਾਲ ਮੈਂ ਸਿਮਰਦੀਪ ਸਿੰਘ, Amritsar.